ਉਹ ਵਿਜਨੇ ਦੂਰ ਦੇ ਸ਼ੌਂਕ ਸਾਰੇ ਕਰ ਕਰ ਸ਼ੁਕਰਾਨੇ ਰੱਬ ਤੋਂ।
ਹਾਂਜੀ ਦੋਸਤੋ, ਕਿੱਦਾਂ ਵੇ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨੀ ਵਧੀਆ ਸਪੋਰਟ ਕਰੀ ਆ। ਕਿਰਪਾ ਕਰਕੇ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵਧੀਆ ਵਧੀਆ ਵੀਡੀਓ ਲਿਆ ਸਕੀਏ।
ਜੀ ਕਿੱਦਾਂ ਸਾਰੇ ਭਰਾ ਮੇਰੇ, ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ, ਮੇਰਾ ਪੂਜਾ ਸੰਘਾ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਆਂ ਕੀ ਬਣਦਾ। ਓਕੇ ਮੇਰਾ ਭਰਾ।
ਲਓ ਜੀ ਦੋਸਤੋ, ਹੁਣ ਸੀਟ ਖਾਲੀ ਹੋ ਗਈ। ਸੀਟ ਖਾਲੀ ਆ ਹੁਣ ਚੌਥੇ ਬੰਦੇ ਦੇ ਲਈ। ਕਿਹੜਾ ਕਰਮ ਵਾਲਾ ਵਾ, ਕਿਹੜਾ ਅੱਗੇ ਆਊਗਾ ਅਗਲੀ ਵਾਰੀ? ਹੁਣ ਕਿਸ ਦੀ ਆ, ਇਹ ਦੱਸ ਦੋ। ਇਹ ਮੇਰੇ ਸਾਲੇ ਦੇ ਤਿੰਨ ਨਿਕੰਮੇ, ਤਿੰਨਾਂ ਤੋਂ ਲਈ ਨਹੀਂ ਗਈ ਚੱਜ ਨਾਲ, ਤਿੰਨਾਂ ਤੋਂ ਗੱਭਣ ਨਹੀਂ ਹੋਈ ਹੈਗੀ।
Excuse me, please stop it.
ਬਾਕੀ ਜਿੰਨੀ ਮੋਟੀ ਉਹ ਆ ਨਾ, ਹੁਣ ਇਹਨੂੰ ਮਜ਼ਾ ਨਹੀਂ ਆਉਂਦਾ ਹੋਣਾ ਉਹਨੂੰ, ਤਾਂ ਹੀ ਇਹ ਨਵਾਂ ਫਰੈਸ਼ ਪੀਸ ਭਾਲਦਾ ਵਾ। ਜੇ ਤੇਰਾ ਹੁਣ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰਿਹਾ ਨਾ, ਤਾਂ ਐਂ ਕਰ, ਉਹਨੂੰ ਆਪਣਾ ਭੈਣ ਬਣਾ ਲੈ, ਭਰਾ ਦਾ ਫਰਜ਼ ਨਿਭਾ ਦੇ ਤੇ ਅੱਗੇ ਕਿਸੇ ਹੋਰ ਨਾਲ ਤੋਰ ਦੇ ਉਹਨੂੰ। ਲੱਗਦਾ ਪੂਜਾ ਨੇ ਇਹਨੂੰ ਪੈਸੇ ਦੇਣੇ ਬੰਦ ਕਰਤੇ। ਬਾਕੀ ਦੋਸਤੋ, ਵਿਆਹ ਦੇ ਲਈ ਮੁੰਡੇ ਦੀ ਭਰਤੀ ਸ਼ੁਰੂ ਆ। ਫਾਰਮ ਭਰ ਦਿਓ ਜਿਨ੍ਹਾਂ ਨੇ ਵਿਆਹ ਕਰਾਉਣ ਦੀ ਇੱਛਾ ਵਾ ਜਿਨ੍ਹਾਂ ਨੂੰ। ਤੇ ਇਹਨਾਂ ਕੰਜਰਾਂ ਦੇ ਛਿੱਤਰ ਮਾਰੋ, ਕੀ ਲੱਛਣ ਫੜੇ ਹੋਏ ਨੇ ਇਹਨਾਂ ਦੋਨਾਂ ਨੇ।
कैसे कैसे लोग रहते हैं यार यहाँ पर।
ਕਿੰਨੀ ਭੈੜੀ ਸ਼ਕਲ ਆ ਇਹਨਾਂ ਦੀ। ਤੀਜੇ ਦਿਨ ਹੋ ਗਏ ਇਕੱਠੇ, ਇੱਕ ਇੱਧਰਲੇ ਕਮਰੇ 'ਚ ਬੈਠਾ ਹੁੰਦਾ ਤੇ ਦੂਜੀ ਉਹ ਉੱਧਰਲੇ ਕਮਰੇ 'ਚ ਬਹਿ ਕੇ ਆਪਦੀਆਂ ਵੀਡੀਓ ਬਣਾਉਣ ਲੱਗੇ ਆ ਵੀ ਸਾਡਾ ਕੋਈ ਰਿਸ਼ਤਾ ਨਹੀਂ। ਚਲੋ ਮੰਨਿਆ ਤੁਹਾਡਾ ਤਾਂ ਕੋਈ ਰਿਸ਼ਤਾ ਨਹੀਂ, ਫਿਰ ਸਾਡੀ ਜਾਨ ਲੈਣੀ ਕਿਉਂ ਕਰੀ ਆ? ਤੁਸੀਂ ਲੋਕਾਂ ਦਾ ਫੁੱਦੂ ਲਾਉਂਦੇ ਰਹਿੰਦੇ ਹੋ ਥੋੜੇ ਕੁ ਦਿਨਾਂ ਬਾਅਦ। ਇਹ ਸਭ ਝੂਠ ਬੋਲਦੇ ਨੇ, ਇਹਨਾਂ ਨੂੰ ਸਿਰਫ ਫਾਲੋਅਰ ਇਕੱਠੇ ਕਰਨ ਦੇ ਮਾਰੇ ਸਾਡੇ ਵਰਗਿਆਂ ਨੂੰ ਇਹ ਫੁੱਦੂ ਬਣਾਈ ਜਾਂਦੇ ਨੇ।
बात तो सही है।
ਇਹਨਾਂ ਦਾ ਪਤਾ ਨਹੀਂ ਕਿਹੜਾ ਏਦਾਂ ਨਿਊਜ਼ ਚੈਨਲ ਬਣਾਇਆ ਹੋਇਆ ਜਿਹੜਾ ਲੋਕ ਉਹ ਚੰਗੀ ਤਰ੍ਹਾਂ ਸੁਣਨ ਲੱਗੇ ਨੇ ਇਹਨਾਂ ਦੀਆਂ ਗੱਲਾਂ ਧਿਆਨ ਨਾਲ। ਤੁਸੀਂ ਦੋਸਤੋ ਕੁਛ ਨਾ ਕਰੋ, ਇਹਨਾਂ ਦੀ ਆਈਡੀਆਂ ਤੇ ਜਾ ਕੇ ਨਾ ਰਿਪੋਰਟਾਂ ਮਾਰੋ ਤੇ ਇਹਨਾਂ ਨੂੰ ਬਲੌਕ ਕਰੋ, ਆਪੇ ਮੇਰੇ ਸਾਲੇ ਦੇ ਹਟ ਜਾਣਗੇ ਭੌਂਕਣ ਤੋਂ ਫਿਰ ਇਹ।
अरे बाप रे, ये तो धोती खोल रहा है।
ਥੋੜੇ ਕੁ ਦਿਨ ਰੁਕ ਜਾਓ ਦੋਸਤੋ, ਇਹ ਮੇਰੇ ਸਾਲੇ ਦੇ ਐ ਤੁਰੇ ਆਉਣਗੇ ਜਿਵੇਂ ਮੱਝ ਦੇ ਨਾਲ ਝੋਟਾ ਤੁਰਿਆ ਹੁੰਦਾ। ਤੁਸੀਂ ਆਪ ਹੀ ਦੇਖ ਲਿਓ। ਇਹ ਸਿਰਫ ਰੰਡੀ ਰੋਣਾ ਇਹਨਾਂ ਨੇ ਫਾਲੋਅਰ ਇਕੱਠੇ ਕਰਨ ਨੂੰ ਕਰਿਆ ਹੁੰਦਾ ਵਾ। ਨਾਲੇ ਦੱਸ ਤੈਨੂੰ ਕੀ ਫਾਇਦਾ ਮਿਲਿਆ, ਖੂਹ 'ਚ ਇੱਟ ਸੱਟ ਗਏ, ਨਾਲੇ ਜ਼ਿੰਦਗੀ ਵੀ ਖਰਾਬ ਕਰ ਲਈ, ਨਾਲੇ ਸੰਦ ਵੀ ਲਬੇੜ ਲਿਆ।
तू साला भोला दिखता है लेकिन है एकदम होशियार हो, लुच्चा।
ਇਹਨਾਂ ਕੂਸਿਆਂ ਦੀ ਕਿੱਡੀ ਵੱਡੀ ਫੁੱਦੂ ਗੱਲ ਆ ਕਿ ਮੁੰਡਿਆਂ ਦੇ ਸਟੈਂਡਰਡ ਨੂੰ ਕੀ ਹੋ ਗਿਆ, ਜਿਹੜੀ ਇਹੋ ਜਿਹੀ ਮੱਝ ਨੂੰ ਵਿਆਹੁਣ ਲਈ ਤਿਆਰ ਹੋ ਜਾਂਦੇ ਨੇ। ਤਾਂ ਹੀ ਬਾਅਦ 'ਚ ਇਹੋ ਜਿਹੀ ਕਸ਼ਤੀਆਂ ਟੱਪਦੀਆਂ ਫਿਰਦੀਆਂ ਹੁੰਦੀਆਂ ਨੇ। ਜਦੋਂ ਪਤਾ ਲੱਗਦਾ ਇਹ ਨਹੀਂ, ਫਿਰ ਕੋਈ ਹੋਰ ਮਿਲ ਜੂ। ਫਿਰ ਆਪਣਾ ਸਟੈਂਡ ਬਾਈ ਪਹਿਲਾਂ ਹੀ ਹਾਈ ਰੱਖਿਆ ਕਰੋ, ਜਿਹਨਾਂ ਦੀ ਔਕਾਤ ਦਾ ਤੁਹਾਨੂੰ ਪਤਾ ਹੀ ਆ।
मजा नहीं आ रहा है।
ਹੁਣ ਤੂੰ ਜਿੱਦਾਂ ਮਰਜ਼ੀ ਬੋਲੀ ਚੱਲ, ਅਸਲੀ ਮਾਇਨੇ ਤੇਥੋਂ ਲੈ ਹੀ ਨਹੀਂ ਰਹੀ, ਤੂੰ ਨਿਕਲਿਆ ਖੱਸੀ।
ਬਾਕੀ ਤੂੰ ਪਹਿਲਾਂ ਹੀ ਸੈਕਿੰਡ ਹੈਂਡ ਕਾਰ ਚਲਾ ਰਿਹਾ ਸੀ, ਐਕਸੀਡੈਂਟ ਤਾਂ ਹੋਣਾ ਹੀ ਸੀਗਾ। ਹੁਣ ਤੇਰੇ ਕਹੇ ਤੋਂ ਸਰਕਾਰ ਤਾਂ ਤੈਨੂੰ ਮੁਆਵਜ਼ਾ ਦਵਾ ਦਈਏ। ਵੀਡੀਓ ਤੋਂ ਪਾ ਕੇ ਇਦਾਂ ਦੱਸਦੇ ਨੇ ਮੇਰੇ ਸਾਲੇ ਦੇ, ਜਿੱਦਾਂ ਕੋਈ ਇੰਪੋਰਟੈਂਟ ਨਿਊਜ਼ ਦੇਣੀ ਹੁੰਦੀ ਹੈ ਕਿਸੇ ਨੂੰ, ਵੀ ਲੋਕਾਂ ਦਾ ਕੁਛ ਕੰਮ ਸਬਰ ਜਿਓ ਲਾਉਣਾ ਤੁਸੀਂ ਲੋਕਾਂ ਦਾ ਫੁੱਦੂ ਹੀ ਹੁੰਦਾ। ਪੂਜਾ ਦਾ ਨਾਮ ਤਾਂ ਨਾ ਗਿੰਨੀਜ਼ ਬੁੱਕ 'ਚ ਰਿਕਾਰਡ ਹੋਊਗਾ ਵਾ। ਦੁਨੀਆ ਦੀ ਇਹ ਪਹਿਲੀ ਔਰਤ ਹੋਊਗੀ ਜਿਹੜੀ ਸਾਲ ਦੇ ਵਿੱਚ ਇੰਨੇ ਖਸਮ ਚੇਂਜ ਕਰਦੀ ਆ। ਇੰਨੇ ਤਾਂ ਵੀ ਮਾੜਾ ਧੀੜਾ ਬੰਦਾ ਨਾ ਇੱਕ ਸਾਲ 'ਚ ਕੱਪੜੇ ਨਹੀਂ ਖਰੀਦਦਾ, ਜਿੰਨੇ ਪੂਜਾ ਨੇ ਖਸਮ ਖਰੀਦ ਲਿਆ ਆਪਦੇ ਲਈ।
बात तो सही है।
ਕੁੱਲ ਮਿਲਾ ਕੇ ਗੱਲ ਇਹ ਆ, ਤੁਹਾਡੇ ਤਿੰਨਾਂ ਤੋਂ ਨਾ ਪੂਜਾ ਦੀ ਤਸੱਲੀ ਨਹੀਂ ਹੋਈ ਚੱਜ ਨਾਲ।
Excuse me, please stop it.
ਤੋਂ ਚੰਗੀ ਤਰ੍ਹਾਂ ਲਈ ਨਹੀਂ ਗਈ, ਬਸ ਇਹੀ ਗੱਲ ਆ। ਇਹ ਚੰਗਾ ਭਲਾ ਹੁੰਦਾ ਸੀ, ਇਹਦੀ ਵੀ ਮੱਤ ਮਾਰੀ ਗਈ ਜਿਹੜਾ ਇਹ ਇਹਦੇ ਚੱਕਰਾਂ 'ਚ ਫਸ ਗਿਆ। ਇਹ ਸਿੰਗਲ ਯਾਰ ਤੁਹਾਡਾ ਡਬਲ ਹੋਇਆ, ਇੱਕ ਚੂੜੇ ਵਾਲੀ ਜ਼ਿੰਦਗੀ 'ਚ ਆਊਗੀ। ਬਾਈ ਮੈਨੂੰ ਲੱਗਦਾ ਹੈ ਤੈਨੂੰ ਇਸੇ ਗੱਲ ਨੇ ਕੀਲ ਕੇ ਰੱਖਤਾ ਵੀਰੇ, ਜੋੜੀ ਤਾਂ ਤੇਰੇ ਹੀ ਇਹਦੇ ਨਾਲ ਹੀ ਜੱਚਦੀ ਆ।
बात तो सही है।
ਤੂੰ ਵਿਆਹ ਕਰਾਈ ਚੱਲ, ਸਾਰੀ ਸ਼ਰਮ ਸਾਨੂੰ ਆਈ ਜਾਂਦੀ ਆ। ਬਾਕੀ ਹਟੀ ਨਾ ਮੇਰਾ ਭਰਾ, ਜਦੋਂ ਤੱਕ ਪੂਜਾ ਸੰਘਾ ਫੋਨ 'ਚ ਬਾਹਰ ਨਿਕਲ ਕੇ ਛਾਤੀ ਤੇਰੇ ਲੱਤਾਂ ਨਹੀਂ ਮਾਰਦੀ। ਤੇ ਤੂੰ ਤਲਾਕ ਕਰਾ ਕੇ ਛੱਡੇਂਗਾ ਲੱਗਦਾ। ਵੀਰ ਸਹੀ ਨਹੀਂ ਹੈਗਾ ਤੇਰੀ ਗੱਲ ਇਹ। ਇਸ ਲਈ ਕਹਿੰਦੇ ਹੁੰਦੇ ਆ ਵੀ ਟਿਕ ਜਾਓ ਸਮੇਂ ਦੇ ਨਾਲ। ਇੱਕ ਤਾਂ ਇਹਨਾਂ ਦਾ ਇਹ ਨਹੀਂ ਪਤਾ ਲੱਗਦਾ ਇਹ ਵਿਆਹ ਕਰਦੇ ਕਿੱਥੇ ਨੇ। ਜਿਹੜੇ ਹਿਸਾਬ ਨਾਲ ਇਹਨਾਂ ਲੱਛਣ ਨੇ, ਇਹਨਾਂ ਨੂੰ ਗੁਰੂ ਘਰ ਦੇ ਵਿੱਚ ਤਾਂ ਪ੍ਰਵਾਨਗੀ ਇਹਨਾਂ ਨੂੰ ਦੇਣੀ ਨਹੀਂ ਚਾਹੀਦੀ ਐਜਿਆਂ ਨੂੰ। ਇਹ ਤੀਜੇ ਦਿਨ ਤਾਂ ਖਸਮ ਨਵਾਂ ਲੱਭ ਲੈਂਦੀ ਆ। ਉਹ ਮੱਚਰ ਹਟੀ ਨਾ, ਜਿੰਨਾ ਟਾਈਮ ਤੇਰਾ ਸੱਚੀ ਵਿਆਹ ਨਹੀਂ ਹੁੰਦਾ। ਸਮਝ ਨਹੀਂ ਆਉਂਦੀ ਇਹਨਾਂ ਨੂੰ ਇੰਨੀ ਜਲਦੀ ਇਹਨਾਂ ਨੂੰ ਤਲਾਕ ਕਿਵੇਂ ਮਿਲ ਜਾਂਦਾ। ਕਈ ਲੋਕਾਂ ਦੇ ਕੇਸ ਤਾਂ ਨਾ 10-10 ਸਾਲ ਹੋ ਗਏ ਕੋਰਟ ਦੇ ਵਿੱਚ ਹੀ ਪਏ ਨੇ ਤੱਕ, ਇਹ ਪਤਾ ਨਹੀਂ ਕਿਵੇਂ ਕਰ ਲੈਂਦੀ ਆ। ਤੈਨੂੰ ਤਾਂ ਪਹਿਲਾਂ ਸੀਗੇ, ਹੁਣ ਚੌਥੇ ਨੇ ਵੀ ਮੂੰਹ ਕਾਲਾ ਕਰਾ ਲੈਣਾ ਆਪਦਾ। ਨਾਲੇ ਵੀਰ, ਗੁੱਡੀ ਦੀ ਉਮਰ ਹੀ ਕੀ ਆ ਵੀਰ, ਇਹ ਤਾਂ ਵਿਚਾਰੀ ਨਿਆਣੀ ਆ। ਸਾਡੇ ਕੋਲ ਸਾਲਾ ਸ਼ਗਨ ਮੁੱਕ ਜਾਂਦਾ ਇੱਕ ਵਿਆਹ ਵਾਸਤੇ, ਇਹ ਸਾਲੇ ਚਾਰ ਪੰਜ ਵਿਆਹ ਕਰਾਉਂਦੀ ਫਿਰਦੀ ਆ। ਬਾਕੀ ਸ਼ਗਨ ਹੁੰਦਾ ਇੱਕ ਵਿਆਹ ਵਾਸਤੇ, ਹੁਣ ਐ ਥੋੜੀ ਹੁੰਦਾ ਵੀ ਚਾਰ ਪੰਜ ਥਾਵਾਂ ਤੇ ਸ਼ਗਨ ਪਾਉਣਾ ਤੈਨੂੰ ਇੱਕ ਬੰਦੇ ਨਹੀਂ। ਇੱਕ ਤਾਂ ਇਹਨੇ ਆਪਦੇ ਘਰੇ ਨਾ ਪੱਕਾ ਟੈਂਪੂ ਰੱਖਿਆ ਹੋਣਾ, ਜਿਹੜਾ ਇਹ ਵਿਆਹ ਦਾ ਸਮਾਨ ਇੱਧਰ ਉੱਧਰ ਕਰਦੀ ਰਹਿੰਦੀ ਆ। ਸਾਲ ਦੇ ਵਿੱਚ ਮੈਨੂੰ ਲੱਗਦਾ ਇਹ ਚਾਰ ਥਾਵਾਂ ਤੇ ਦਾ ਸਮਾਨ ਸ਼ਿਫਟ ਕਰ ਲੈਣਾ ਇਹਨੇ। ਮੁਬਾਰਕਾਂ ਦਿਓ ਬਈ ਪੂਜਾ ਸੰਘਾ ਨੂੰ ਵੀ ਨਵੇਂ ਵਿਆਹ ਦੀਆਂ। ਬਸ ਇੱਕ ਕਦੇ ਨਾਲ ਵਿਆਹ ਰਹਿ ਗਿਆ ਇਹਦਾ ਲਾਸਟ। ਦੇਖੋ ਦੁਨੀਆਦਾਰੀ ਇੰਨੀ ਵਿਹਲੀ ਆ। ਮੇਰੇ ਵੱਲੋਂ ਇਹਨਾਂ ਨੂੰ 20 ਰੁਪਏ ਦਾ ਸ਼ਗਨ ਤੇ ਲੱਖ ਦੀ ਲਾਹਨਤ। ਅਜੇ ਕਹਿੰਦੇ ਕੁੜੀ ਨਿਆਣੀ ਆ, ਰੱਬ ਦੀ ਬੰਦੀ ਮੇਰੇ ਸਾਲੇ ਦੀ ਗੇੜਾ ਵੀ ਨਹੀਂ ਪੈਣ ਦਿੰਦੀ, ਨਵਾਂ ਜਦੀ ਖਸਮ ਲੱਭ ਲੈਂਦੀ ਆ। ਇਹਦਾ ਭਰਾ ਸੰਧਾਰਾ ਲੈ ਕੇ ਪਿੰਡ ਹੀ ਲੱਭਦਾ ਹੋਣਾ ਵੀ ਕਿਹੜੇ ਪਿੰਡ ਵਿਆਹੀ ਆ ਤੇ ਹੁਣ ਇਹ ਕਿਹੜੇ ਪਿੰਡ ਚਲੀ ਗਈ, ਐਂ ਸੋਚਦਾ ਰਹਿੰਦਾ ਹੋਣਾ।
ਯਾਰ ਕਿਉਂ ਤੁਸੀਂ ਗਲਤ ਬੋਲਦੇ ਪਏ ਹੋ ਮੁੰਡੇ ਨੂੰ? ਨਵੇਂ ਵਿਆਹ ਦੀਆਂ ਵਧਾਈਆਂ ਦਿਓ ਯਾਰ ਤੁਸੀਂ ਮੁੰਡੇ ਨੂੰ। ਅਰੇ ਕਹੋ ਰਹਿਣਾ ਇਹਨੇ ਤੇਰੇ ਨਾਲ ਵੀ ਨਹੀਂ। ਬਾਈ ਤੇਰੇ ਲੰਨ ਤੇ ਕੰਗ੍ਰੈਚੁਲੇਸ਼ਨ, ਠੀਕ ਆ ਵੀਰ ਮੇਰੇ।
कितने तेजस्वी लोग हैं हमारे पास, कितने शानदार विचार रखते हैं और कुछ लोग मनोरंजन भी करवाते हैं।
ਤੁਹਾਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ, ਠੀਕ ਆ। 222 ਤੋਪਾਂ ਦੀ ਸਲਾਮੀ ਭਾਊ ਤੈਨੂੰ। ਬਾਈ ਹੁਣ ਇਸ ਹਿਸਾਬ ਨਾਲ ਤਾਂ ਰਾਤ ਨੂੰ ਢਿੱਡ 'ਚ ਢੱਡੀ ਵੱਜਦੇ ਹੋਣੇ ਤੁਹਾਡੇ ਤਾਂ।
समझ रहे हो? समझ रहे हो आप? समझ रहे हो ना?
ਬਈ ਹੱਸਦੇ ਵਸਦੇ ਜਿਉਂਦੇ ਡਰਮ 'ਚ ਮਿਲਿਓ ਸਾਨੂੰ, ਠੀਕ ਆ। ਤੇ ਬਹੁਤ ਬਹੁਤ ਪਹਿਲੇ ਵਿਆਹ ਦੀਆਂ ਤੇ ਭਾਬੀ ਨੂੰ ਚੌਥੇ ਵਿਆਹ ਦੀਆਂ, ਠੀਕ ਆ ਦੋਸਤੋ। ਬਾਈ ਸਰਵੱਲੇ ਦੀ ਫੋਟੋ ਨਹੀਂ ਪਾਈ, ਕਿਹੜਾ ਸਰਵੱਲਾ ਬਣਾਇਆ ਸੀ ਤੁਸੀਂ? ਚਲੋ ਠੀਕ ਆ ਦੋਸਤੋ, ਸਾਡੀਆਂ ਤਾਂ ਮੁਬਾਰਕਾਂ ਮੁੱਕ ਗਈਆਂ, ਪਰ ਪੂਜਾ ਜੀ ਤੇਰੇ ਵਿਆਹ ਨਹੀਂ ਮੁੱਕਣੇ ਹੈਗੇ। ਉਹ ਭਰਾਵਾ, ਇਹ ਕਿਹੜੇ ਕੰਜਰ ਨੇ ਵੀਡੀਓ ਬਣਾਈ ਆ? ਮੇਰੇ ਸਾਲੇ ਗਾਂਧੀ ਉਹਨਾਂ ਨੂੰ ਵੀ ਨੀ ਛੱਡਿਆ ਇਹਨਾਂ ਨੇ ਤਾਂ। ਬਾਕੀ ਤਾਂ ਸਿਰ ਗੰਜਾ ਹੀ ਹੈ ਇਹਦਾ, ਸਿਰ ਗੰਜਾ ਮਰ ਜਾਣੇ ਦਾ। ਗਾਂਧੀ ਦਾ ਤਾਂ ਨੋਟਾਂ ਤੇ ਬੈਠੇ ਬੈਠੇ ਦਿਲ ਥੱਕ ਗਿਆ ਹੋਣਾ ਵਿਚਾਰੇ ਦਾ। ਇਹ ਕਹਿੰਦਾ ਹੁਣ ਥੋੜਾ ਜਿਹਾ ਡਾਂਸ ਕਰ ਲਈਏ। ਸਾਲਿਆਂ ਨੇ ਮੇਰੇ ਸਾਲੇ ਨੇ ਮਰੇ ਹੋਇਆਂ ਨੂੰ ਵੀ ਜਿਉਂਦਾ ਕਰਕੇ ਜਲੂਸ ਕੱਢਤਾ ਹੋਇਆ। ਐਵੇਂ ਤਾਂ ਗਾਂਧੀ ਤਾਂ ਆਪਣੀ ਜਵਾਨੀ ਵੇਲੇ ਵੀ ਨਹੀਂ ਸੀਗਾ, ਜਿਵੇਂ ਇਹਨਾਂ ਨੇ ਹੁਣ ਬਣਾਤਾ। ਕਰਮ ਚੰਦ ਗਾਂਧੀ ਸੀ ਸਾਲਿਓ, ਗਾਂਧੀ ਨੂੰ ਬਾਊਂਸਰ ਬਣਾ ਰੱਖਿਆ ਇਹਨਾਂ ਨੇ। ਮੈਂ ਕੀ ਪੁੱਛੇ ਗਾਂਧੀ ਅੰਕਲ ਭਾਈ, ਇਹ ਕਿਹੜੇ ਕੰਮ ਪੈ ਗਿਆ ਤੂੰ ਅੰਦੋਲਨ ਛੱਡ ਕੇ? ਲੱਗਦਾ ਨੱਥੂ ਰਾਮ ਗੋਡਸੇ ਨੇ ਵੀ ਗੋਲੀ ਤਾਂ ਹੀ ਮਾਰੀ ਸੀ, ਆ ਲੱਛਣ ਖਰਾਬ ਸੀਗੇ। AI ਦੀ ਭੈਣ ਕੱਢਤੀ ਇਹਨਾਂ ਨੇ ਤਾਂ। AI ਵੀ ਸੋਚਦੀ ਹੋਣੀ ਆ ਕਿੱਥੇ ਫਸ ਗਈ, ਕਦੇ ਟਰੰਪ, ਕਦੇ ਮੋਦੀ, ਕਦੇ ਐਲਾਨ ਮਸਕ। ਗਾਂਧੀ ਭਾਊ ਅੰਦੋਲਨ ਛੱਡ ਕੇ ਨਾ ਸ਼ਿਮਲੇ ਉਹਨੇ ਘੁੰਮਣ ਗਏ ਹੋਏ ਆ। ਗਾਂਧੀ ਅੱਜ ਆਪ ਹੀ ਨੱਚੀ ਜਾਂਦਾ, ਇਹ ਸਾਧੂ ਨਹੀਂ ਨਚਾਉਂਦਾ ਹੁੰਦਾ ਸੀਗਾ ਕਦੇ।
जनता माफ नहीं करेगी।
ਸ਼ੁਕਰ ਕਰੋ ਜਿਹੜੇ ਬੰਦੇ ਨੇ ਵੀਡੀਓ ਬਣਾਈ ਆ, ਉਹਨੇ ਗਾਂਧੀ ਦੇ ਕੱਪੜੇ ਪਵਾਤੇ, ਉਹ ਤਾਂ ਸਾਰੀ ਉਮਰ ਧੋਤੀ ਚ ਕੱਢਤੀ ਉਹਨੇ ਤਾਂ। ਗਾਂਧੀ ਨੇ ਤਾਂ ਲੋਕਾਂ ਦੇ ਪੁੱਤ ਡਰਮਾਂ ਚ ਪਵਾਤੇ ਸੀਗੇ। ਨੱਚਦਾ ਤਾਂ ਮੇਰੇ ਸਾਲੇ ਨੇ ਬੱਲੂ ਰਾਮਗੜ੍ਹੀਏ ਫੇਲ ਕਰਤਾ ਇਹਨੇ। ਜ਼ਿੰਦਗੀ ਵਿੱਚ ਪਹਿਲੀ ਵਾਰ ਵਧੀਆ ਲੱਗਿਆ ਵੀ ਗਾਂਧੀ ਨੱਚਦਾ। ਭਾਈ ਵੀਡੀਓ ਦੇ ਕਮੈਂਟ ਖੋਲ ਕੇ ਦੇਖਿਓ, ਲੋਕ ਵੀ ਕਹਿੰਦੇ ਨੇ ਵੀ ਗਾਂਧੀ ਚਰਖਾ ਕੱਤਦਾ ਕੱਤਦਾ ਭਾਈ ਇਹ ਕਿਹੜੇ ਕੰਮੀਂ ਲੱਗ ਗਿਆ। ਲੋਕ ਕਹਿੰਦੇ ਮਹਾਤਮਾ ਗਾਂਧੀ ਨਹੀਂ ਹੈਗਾ, ਇਹ ਗੈਂਗਸਟਰ ਗਾਂਧੀ ਆ। ਸਿਮਰਨ ਧਾਂਦਲੀ ਵੀ ਸੋਚਦੀ ਹੋਣੀ ਆ ਵਿਚਾਰੀ ਨੇ ਸੌਂਗ ਦਾ ਇੰਨਾ ਸੋਹਣਾ ਭੰਗੜਾ ਕਰਤਾ। ਯਾਰ ਨਕਸ ਜਮੇ ਚਪਾਟ ਤੇ ਪੱਕਾ ਰੰਗ ਮਰ ਜਾਣੇ ਦਾ, ਸਿਰ ਤੋਂ ਗੰਜਾ ਟੁੱਟ ਪੈਣਾ ਨਿਕਲੇ ਖਸਮਾਂ ਨੂੰ ਖਾਣੇ ਦਾ। ਖਤਰਨਾਕ TII ਦੇਖ ਕੇ ਉਹਨਾਂ ਨੂੰ ਵੀ ਸੈਰ ਨਾ ਵੀ ਗਾਂਧੀ ਗਾਂਧੀ ਕਹਿਣੀ ਆ। ਗਾਉਣ ਵਾਲੀ ਤਾਂ ਸਿਮਰਨ ਧਾਂਦਲੀ ਸੀਗੀ, ਇਹ ਬਣਾਤਾ ਇਹਨਾਂ ਨੇ ਗਾਂਧੀ ਧਾਂਦਲੀ। ਕਮੈਂਟ ਵੀ ਲੋਕ ਸਿਰਾ ਹੀ ਕਰਦੇ ਆ, ਕਹਿੰਦੇ ਆ ਬਾਪੂ ਗਾਂਧੀ ਨਹੀਂ ਹੈਗਾ ਇਹ, ਇਹ ਆ ਡਾਂਸਰ ਗਾਂਧੀ।
ਹੁਣ ਵੀਡੀਓ ਤਾਂ ਭਰਾਵਾ ਤੁਸੀਂ ਬਣਾਈ ਦਿੱਤੀ ਸੀ, ਕੁੜਤਾ ਪਜਾਮਾ ਪਵਾ ਆਂਦੇ, ਘੱਟੋ ਘੱਟ ਘੈਂਟ ਤਾਂ ਲੱਗਦਾ। ਬਾਕੀ ਗਾਂਧੀ ਭੰਗੜਾ ਵਧੀਆ ਸਿੱਖਿਆ ਵਾ, ਮੈਨੂੰ ਵੀ ਸਿੱਖਣਾ ਪੈਣਾ ਲੱਗਦਾ। ਗਾਂਧੀ ਰਾਜੀ ਹੋ ਗਿਆ ਲੱਗਦਾ। ਗਾਂਧੀ ਕੁੱਟ ਨੇ ਬਣਾਈ ਆ ਪੱਕਾ ਇਹ ਵੀਡੀਓ। ਨੋਟਾਂ ਤੇ ਵੱਟਣਾ ਕਿਹੜਾ ਸੌਖਾ ਗੱਲ ਆ।
ਆ ਮਾਛੀ ਆ ਗਈ ਮੇਰੇ ਤੋਤੇ ਦੀ ਮਾਛੀ ਆ। ਆਈ ਨੀ ਮੇਰੇ ਟੱਡੋ ਦੀ, ਦੇਖ ਮੇਰੀ ਸੋਹਣੀ ਕੁੜੀ, ਬਹੁਤ ਮਸਤ ਕੁੱਟੋ। ਹਾਏ ਸਰ।
ਮਾਸੀ ਦੇ ਦੰਦ ਤਾਂ ਨਾਗਮਣੀ ਵਾਂਗੂ ਜਗਦੇ ਪਏ ਆ। ਪੱਦ ਮਾਰ ਮਾਸੀ ਦੇ ਮੂੰਹ ਤੇ, ਕਾਲੀਏ ਮੂੰਹ ਤੇ। ਇਹ ਮਾਸੀ ਦੀ ਕਾਲੀ ਝਿੜੀ ਨਹੀਂ, ਮਾਸੀ ਆਪ ਹੀ ਕਾਲੀ ਝਿੜੀ ਆ। ਮਾਸੀ ਦੀ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ, ਮਾਸੀ ਕਿਹੜਾ ਮੰਨਦੀ ਆ। ਰੱਜ ਕੇ ਜਲੀਲ ਕੀਤਾ, ਪਰ ਇਹਨੇ ਭੋਰਾ ਨਾ ਫੀਲ ਕੀਤਾ। ਭਾਈ, ਇਹ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਨਾ, ਦੋ ਚਾਰ ਗਾਲਾਂ ਹੀ ਕੱਢ ਦਿਆ ਕਰੋ। ਹਰਕਤਾਂ ਦੇਖ ਲਓ ਕਿਹੋ ਜਿਹੀਆਂ ਨੇ। ਜਵਾਕ ਵੀ ਇਹਨੇ ਡਰਾਉਣਾ ਕਰਿਆ ਪਿਆ ਵਾ। ਜਵਾਕ ਦੇ ਬਸ ਰੋਣ ਵਾਲਾ ਹੋਇਆ ਪਿਆ ਵਾ। ਕੋਈ ਗੱਲ ਨਹੀਂ ਭੈਣ, ਰੰਗ ਦੋ ਹੀ ਹੁੰਦੇ ਨੇ, ਇੱਕ ਕਾਲਾ ਜਾਂ ਫਿਰ ਇੱਕ ਬਾਹਲਾ ਕਾਲਾ। ਇਹਨਾਂ ਨੇ ਤਾਂ ਰੰਗ ਦਾ ਵੀ ਜਲੂਸ ਕੱਢਿਆ ਪਿਆ, ਬੇੜਾ ਗਰਕ ਕੀਤਾ ਪਿਆ ਇਹਨਾਂ ਨੇ। ਯਾਰ, ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਨਾ, ਤਾਂ ਬੇਨਤੀ ਆ, ਇੱਕ ਗਾਲ ਕੱਢ ਕੇ ਨਾ ਆਪਦਾ ਫਰਜ਼ ਪੂਰਾ ਕਰ ਜਿਆ ਕਰੋ। ਇਹਨਾਂ ਨੂੰ ਕਿਹੜਾ ਕੋਈ ਕਹਿਣ ਵਾਲਾ ਹੈਗਾ ਵਾ? ਉਹੋ ਜਿਹੇ ਇਹ ਨੇ, ਉਹੋ ਜਿਹਾ ਘਰ ਵਾਲਾ ਵਾ। ਮਰ ਜਾਣੀ ਦੇ ਕੱਲੇ ਦੇ ਕੱਲੇ ਦੰਦ ਹੀ ਦਿਖਦੇ ਆ, ਇਹਨਾਂ ਨੂੰ ਕੋਈ ਕਹਿਣ ਵਾਲਾ ਹੈ ਹੀ ਨਹੀਂ। ਮਾਸੀ ਤਾਂ ਰਾਤ ਨੂੰ ਇਹਦੀ ਦਿਖਦੀ ਨਹੀਂ ਹੋਣੀ। ਦਾਗ ਨਾ ਪਾਈਂ ਤੋਤੇ ਦੇ, ਦੰਦ ਤਾਂ ਇਹਦੇ ਚਾਈਨਾ ਦੀ ਰਫਲ ਵਰਗੇ ਹੈਗੇ ਨੇ।
अरे झूठ बोल रहा है, ये झूठ बोल रहा है।
ਮਰ ਜਾਣੀ ਦੇ ਕੱਲੇ ਦੰਦ ਹੀ ਚਮਕਦੇ ਰਹਿੰਦੇ ਆ ਰਾਤ ਨੂੰ ਵੀ। ਹਾਏ ਨੀ ਮੇਰਾ ਲੱਲੂ ਰਾਮ। ਲੱਲੂ ਰਾਮ ਤਾਂ ਵਿਚਾਰਾ ਡਰਿਆ ਬੈਠਾ ਵਾ। ਉਹ ਸੋਚਦਾ ਮੈਂ ਕਿਹਦੇ ਹੱਥਾਂ 'ਚ ਆ ਗਿਆ ਬਾਈ, ਮੈਂ ਤਾਂ ਜਦੀ ਜਾਨ ਲੈਣੀ ਹੋਈ ਪਈ ਆ ਜਵਾਕ ਦੀ ਵਿਚਾਰੇ ਦੀ। ਬਸ ਉਹ ਇੱਕ ਰੋ ਕੇ ਦਿਖਾਈ ਨਹੀਂ ਰਿਹਾ।
ਚੀਜ਼ੀ ਲੈ ਕੇ ਆਈ ਆ ਲੈ। ਮੈਂ ਚੀਜ਼ੀ ਤੇਰੀ। ਨਾ ਮਾਰੇ ਕਾਲੇ ਜਿਹੜੇ ਆਏ ਕਿੰਨੀ ਸੋਹਣੀ, ਸਾਡਾ ਸੋਹਣਾ ਕਾਕਾ, ਦੇਖ ਲਓ, ਬਾਹਲਾ ਸੋਹਣਾ। ਵਾਹ, ਆਏ ਆਏ।
ਮਾਸੀ ਨੂੰ ਕਹੋ ਯਾਰ, ਤੂੰ ਤਾਂ ਥੋੜ੍ਹਾ ਜਿਹਾ ਥੱਲੇ ਆ। ਮਾਸੀ ਦਾ ਤਾਂ ਤੂੰ ਤਾਂ ਕੁਝ ਬੋਲਣ ਜੋਗਾ ਹੀ ਨਹੀਂ, ਵਿਚਾਰਾ ਉਦਾਂ ਹੀ ਡਰਿਆ ਹੋਇਆ ਵਾ। ਰੰਗ ਤਾਂ ਮੇਰਾ ਵੀ ਕਾਲਾ, ਪਰ ਤੇਰਾ ਤਾਂ ਬੇੜਾ ਹੀ ਗਰਕ ਹੋਇਆ ਪਿਆ। ਇਹ ਸੋਚਦਾ ਹੋਣਾ ਇਹਦਾ ਤੂੰ ਤਾਂ। ਪਰ ਮਾਸੀ ਕਿੱਥੇ ਆ? ਉਹ ਤਾਂ ਦਿਖਦੀ ਨਹੀਂ ਹੈਗੀ ਵਹੀ। ਇੰਨਾ ਬਲੌਗ ਪਤਾ ਨਹੀਂ ਕੌਣ ਵੇਖਦਾ, ਇੰਨਾ ਵਿਹਲਾ ਪਤਾ ਨਹੀਂ ਕਿਹੜਾ ਵਾ। ਲਾਡੋ ਤਾਂ ਸੋਹਣੀ ਆ, ਪਰ ਮਾਸੀ ਨਹੀਂ ਸੋਹਣੀ ਹੈਗੀ।
ये सब क्या देखना पड़ रहा है? अच्छा है मैं अंधा हूँ।
ਮਾਸੀ ਦੇ ਦੰਦ ਤਾਂ ਚੀਨ ਦੀ ਕੰਧ ਵਰਗੇ ਹੋਏ ਪਏ ਨੇ। ਹੁਣ ਅੱਗੇ ਜ਼ਿਆਦਾ ਹੀ ਪਿਆਰ ਆ ਰਿਹਾ ਤੋਤੇ ਦਾ। ਹਟੀਂ ਨਾ ਜਿੰਨਾ ਟਾਈਮ ਤੇਰਾ ਰੰਗ ਨਹੀਂ ਚੜ੍ਹਦਾ ਜਵਾਕ ਨੂੰ। ਕਿਉਂ ਰੰਗ ਚੜ੍ਹਾਉਣਾ ਤੂੰ ਜਵਾਕੜੀਏ ਨੂੰ? ਉਸ ਨੂੰ ਤੇ ਇੰਨੀ ਗਾਲੀਆਂ ਜਾਂ ਬਾਅਦ ਚ ਹੋਇਆ ਵਾ ਇਹ।
गजब बेइज्जती है।
ਕਹਿੰਦੇ ਇੱਕ ਤੇਰਾ ਰੰਗ ਮੁਸ਼ਕੀ, ਦੂਜਾ ਮੁਸ਼ਕ ਤੇਰੇ ਚੋਂ ਆਵੇ। ਸਾਨੂੰ ਵੀਡੀਓ ਵੇਖ ਕੇ ਸ਼ਰਮ ਆ ਗਈ, ਇਹਨੂੰ ਪਤਾ ਨਹੀਂ ਕਿਉਂ ਨਹੀਂ ਹੋਈ। ਦੇਖੀਂ ਕਿਤੇ ਜਵਾਕ ਵੀ ਐਵੇਂ ਦੰਦ ਨਾ ਮਾਰ ਦੀਂ, ਐਵੇਂ ਗਰੀਬਾਂ ਨੂੰ ਖਰਚਾ ਖੜ੍ਹਾ ਕਰੇਂਗੇ। ਬੱਚਾ ਵੀ ਕਹਿੰਦਾ ਹੋਊ, ਕਿੱਥੇ ਮੈਂ ਇਹਦੇ ਧੱਕੇ ਚੜ੍ਹ ਗਿਆ ਅੱਜ।
ਓ ਵਿਜਨੇ ਦੂਰ ਦੇ, ਸ਼ੌਂਕ ਸਾਰੇ ਪੂਰੇ, ਯਾਰਾਂ ਦੀ ਬਗਾਰ ਚੱਲਾਂ ਨਖਰੇ ਨਾ ਹੁੰਦੇ। ਦੱਸਾਂ ਮੈਂ ਰਿਐਲਿਟੀ, ਨੋ ਫਾਰਮੈਲਿਟੀ, ਕੋਲਡ ਬਲੱਡ ਮੇਰੀ ਹੁੱਡ ਮੈਂਟੈਲਿਟੀ। ਉਹ ਬੜੀ ਹੋ ਗਈ ਸੀਲ ਨੀ, ਚੱਲ ਗਈ ਮਸ਼ੀਨ ਨੀ, ਪੇ ਚੈੱਕ ਖਾ ਗਿਆ ਯੂਕੇ ਦਾ ਵਕੀਲ ਨੀ, ਉਹ ਬਾਉਂਸਾਂ ਵਾਲੀ ਫੀਲ ਨੀ, ਸੋਲੋ ਆ ਸੀਨ ਨੀ ਮਿਲੀ।
ਤੂੰ ਤਾਂ ਵਿੱਚ ਰਣੀ ਦੇ ਗਰੀਬ ਹੀ ਠੀਕ ਸੀਗਾ। ਤੂੰ ਤਾਂ ਗਰੀਬੀ ਦੀ ਵੀ ਲੈ ਰੱਖੀ ਆ, ਗਰੀਬ ਦੀ ਵੀ ਐਸੀ ਤੈਸੀ ਕਰੀ ਪਈ ਆ। ਤੇ ਕਿਸੇ ਅਮੀਰ ਨੇ ਤੇਰੇ ਦੋ ਲਾਉਣੀਆਂ ਨੇ, ਨਾਲੇ ਤੇਰੇ ਤੋਂ ਪੈਸੇ ਖੋਹ ਲੈਣੇ ਆ, ਨਾਲੇ ਤੇਰੀ ਮਾਰੂਗਾ ਉਹ।
Excuse me, please stop it.
ਇੰਨੀ ਹਵਾ ਨਾ ਕਰ ਤੂੰ, ਵੀਡੀਓ ਬਣ ਗਈ ਹੁਣ, ਪੈਸੇ ਮੋੜ ਦੇ ਜਿੱਥੋਂ ਫੜ ਕੇ ਲਿਆਇਆ ਜਾਂ ਫਿਰ ਦੇ ਕੇ ਆਇਆ, ਇਹ ਦੱਸ ਦੇ। ਬਾਕੀ ਚੋਰ ਵੀਰਾਂ ਨੂੰ ਬੇਨਤੀ ਆ ਕਿ ਇਹਨੂੰ ਲੁੱਟ ਲੈਣ ਤੇ ਨਾਲੇ ਇਹਦੇ ਚਪੇੜਾਂ ਮਾਰੋ ਤੇ ਨਾਲੇ ਫਿਰ ਇਹਦੀ ਵੀ ਮਾਰੋ, ਤਾਂ ਜੋ ਇਹ ਅੱਗੇ ਤੋਂ ਇਹੋ ਜਿਹੀ ਹਰਕਤ ਨਾ ਕਰੇ ਇਹ। ਇਹ ਹੁਣ ਮੈਨੂੰ ਟੈਂਪੂ ਲੱਗਦਾ ਵਾ ਕੁਝ ਦਿਨਾਂ ਤੋਂ, ਐਂ ਲੱਗਦਾ ਇਹਨੇ ਕੋਈ ਲਹਿਰਾ ਹੀ ਧੰਦਾ ਤੋਰ ਲਿਆ ਆਪਦਾ ਤੇਲ ਬੋਈ ਦਾ। ਕਹਿਣਾ ਹੁੰਦਾ ਇੱਕ ਤੇਲ ਤੇ ਚਟਾਈ, ਜਿੱਥੇ ਵਿਛਾਈ ਉੱਥੇ ਕਮਾਈ, ਤਾਂ ਹੀ ਅੱਜ ਕੱਲ੍ਹ ਇਹਦੇ ਕੋਲ ਪੈਸਾ ਜ਼ਿਆਦਾ ਆ ਗਿਆ। ਹੁਣ ਮੈਨੂੰ ਇਹ ਵੀ ਲੱਗਦਾ ਇਹਦਾ ਦਿਮਾਗੀ ਹਾਲਤ ਇਹਦੀ ਹੁਣ ਠੀਕ ਨਹੀਂ ਹੈਗੀ ਅੱਜ ਕੱਲ੍ਹ, ਇਹ ਪਤਾ ਨਹੀਂ ਕਿਹੜੀ ਹਰਕਤਾਂ ਤੇ ਆ ਗਿਆ। ਬਾਈ ਕਿਹੜੇ ਰਸਤੇ ਜਾਣਾ ਤੂੰ ਮੈਨੂੰ ਇਹ ਦੱਸ, ਆਲੀ ਲੋਕੇਸ਼ਨ ਭੇਜ, ਮੈਂ ਭੇਜਦਾ ਬੰਦੇ ਤੇਰੇ ਵੱਲ ਨੂੰ, ਐ ਤਾਂ ਤੈਂ ਹਟਣਾ ਨਹੀਂ ਹੈਗਾ। ਹੁਣ ਤੁਸੀਂ ਇਹਦੀ ਵੀਡੀਓ ਦੇਖ ਲਓ ਜਿਹੜੀ ਮਰਜ਼ੀ, ਹੁਣ ਇਹਨੂੰ ਹੰਕਾਰ ਹੋ ਗਿਆ ਪੈਸਿਆਂ ਦਾ।
बात तो सही है।
ਇਹ ਹੁਣ ਇਹੀ ਪੈਸੇ ਦਿਖਾਉਂਦਾ ਰਹਿੰਦਾ, ਕਦੇ ਬਰਫ਼ ਵਾਲੇ ਖਾਨੇ ਚ ਲਾਈ ਫਿਰਦਾ ਹੁੰਦਾ। ਬਈ ਦੱਸ ਇਹਨੂੰ ਪਿੱਛੇ ਬਰਫ਼ 'ਚ ਨੋਟ ਠੰਡਾ ਕਰਕੇ ਬੱਤੀ ਬਣਾ ਕੇ ਲੈਣੀ ਐ ਤੈਂ, ਜਾਂ ਫਿਰ ਤੇਰੇ ਗਰਮ ਨੋਟ ਜਾਂਦਾ ਨਹੀਂ ਹੈਗਾ ਪਿੱਛੇ।
Excuse me, please stop it.
ਵੀ ਕਦੇ ਬਰਫ਼ ਵਾਲੇ ਖਾਨੇ ਚ ਲਾਈ ਫਿਰਦਾ ਹੁੰਦਾ, ਥੱਲੇ ਲਿਆ ਹੁੰਦਾ ਵਾ ਨੋਟ ਬੱਤੀ ਬਣਾ ਕੇ। ਹੁਣ ਇਹ ਵਿਚਾਰਾ ਮੈਂਟਲ ਹੋ ਗਿਆ, ਹੁਣ ਇਹਨੂੰ ਪਾਗਲਖਾਨੇ ਛੱਡ ਕੇ ਆਉਣਾ ਪੈਣਾ, ਹੁਣ ਇਹਦਾ ਇਲਾਜ ਕਰਵਾਉਣਾ ਪੈਣਾ ਆਪਾਂ ਨੂੰ। ਭਰਾਵੋ ਇਹਦੀ ਸਪੋਰਟ ਕਰੋ ਇੰਸਟਾਗ੍ਰਾਮ ਤੇ ਜਾ ਕੇ, ਤੇ ਇਹਦੀ ਫੀਡ 'ਚ ਦੋ ਚਾਰ ਇਹਨੂੰ ਗਾਲਾਂ ਕੱਢ ਕੇ ਆਇਆ ਕਰੋ, ਤਾਂ ਜੋ ਇਹਨੂੰ ਸਬਕ ਮਿਲੇ।
ਖਤਮ। Bye bye, tata, good bye, ਗਿਆ।